MP ਦੀਆਂ ਵੋਟਾਂ ਨੇ, ਹਰ ਇੱਕ ਬੰਦੇ ਨੂੰ ਆਪਣੇ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਨਾ ਚਾਹੀਦਾ। ਪਰ ਮੈਨੂੰ ਉਮੀਦ ਆ ਵੀ ਕਰਮਜੀਤ ਸ਼ਾਇਦ ਜਿੱਤ। ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ, ਡਿਪੈਂਡ ਕਰਦਾ ਵੋਟਰ ਤੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦਾ ਤੇ ਉਹ ਜਿਹਾ ਰਿਜ਼ਲਟ ਆ ਜਾਊ। ਮੁੱਦੇ ਤਾਂ ਉਹੀ ਹੁੰਦੇ ਆ ਜੀ ਆਏ ਸਾਲ ਜਿਹੜੇ ਅੱਗੇ ਹੁੰਦੇ ਆ। ਖੈਰ ਮੁੱਦੇ ਨਹੀਂ, ਅੱਜ ਦਾ ਤਾਂ ਇਹ ਆ ਬਈ MP ਦੀਆਂ ਵੋਟਾਂ ਨੇ, ਹਰ ਇੱਕ ਬੰਦੇ ਨੂੰ ਆਪਣੇ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਨਾ ਚਾਹੀਦਾ। ਸੋ ਮੈਂ ਵੀ ਆਪਣੇ ਪਿੰਡ ਦੋਦੇ, ਤਹਿਸੀਲ ਨਾਭਾ, ਅੱਜ ਆਪਣੀ ਵੋਟ ਪਾ ਕੇ ਆਇਆ ਤੇ ਆਪਣੀ ਮਨਪਸੰਦ ਪਾਰਟੀ ਨੂੰ ਪਾ ਕੇ ਆਇਆ, ਕਿਉਂਕਿ ਵੋਟਰ ਬੜੇ ਸਿਆਣੇ ਨੇ, ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਕਿਹੜੀ ਪਾਰਟੀ ਕੰਮ ਕਰਦੀ ਹੈ। ਹੁਣ ਭਰਮਾਉਣ ਦੀ ਲੋੜ ਨਹੀਂ, ਜਾਗਰੂਕ ਹੋ ਚੁੱਕਿਆ ਵੋਟਰ ਤੇ ਉਹਨੂੰ ਪਤਾ ਵੀ ਕਿਹੜਾ ਲੋਕਾਂ ਲਈ ਖੜਾ ਤੇ ਕਿਹੜਾ ਨਹੀਂ ਖੜਾ।
ਤੇ ਕਿਸ ਤਰ੍ਹਾਂ ਲੱਗ ਰਿਹਾ ਚੇਂਜ, ਕੀ ਮੰਨਦੇ ਹੋ ਜਿਸ ਤਰ੍ਹਾਂ ਦਾ ਰੁਝਾਨ?
ਵੀ ਵੋਟਾਂ ਦਾ ਰਿਜ਼ਲਟ ਐਂਡ 'ਚ ਦੱਸਦਾ ਚੇਂਜ। ਇਹ ਤਾਂ ਕਈ ਵਾਰ ਗੈਸ ਕੀਤੇ ਹੋਏ ਚੈਨਲਾਂ ਦੇ ਵੀ ਫੇਲ ਹੋ ਜਾਂਦੇ ਆ, ਹਨਾ। ਤੇ ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ, ਡਿਪੈਂਡ ਕਰਦਾ ਵੋਟਰ ਤੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦਾ ਤੇ ਉਹ ਜਿਹਾ ਰਿਜ਼ਲਟ ਆ ਜਾਊਗਾ।
ਪੁਰਾਣੇ ਸਾਥੀ ਕਲਾਕਾਰ ਦੀ ਸਪੋਰਟ ਕਰ ਰਹੇ ਹੋ ਤੁਸੀਂ?
Bhangvant Mann ਦੀ ਲੈ ਮਿੱਤਰ ਆ ਜੀ, ਹਾਂ। ਨਹੀਂ, Bhangvant Mann ਸਾਹਿਬ ਨੇ ਬਹੁਤ ਵਧੀਆ, ਜੇ ਮੈਂ ਆਪਦੇ ਤੌਰ ਤੇ ਕਹਾਂ ਖੇਤੀਬਾੜੀ ਨਾਲ ਸੰਬੰਧ ਰੱਖਦਾ, ਮੈਂ ਵੀ ਬੜੀਆਂ ਕਹੀ ਕੁਛ ਚਲਾਈ ਹੋਈ ਆ, ਖੇਤ ਹਲ ਵਾਹਿਆ ਹੋਇਆ ਤੇ 24 ਘੰਟੇ ਬਿਜਲੀ ਕੋਈ ਛੋਟੀ ਵੱਡੀ ਅੱਜ ਜਿਹਨੂੰ ਮਰਜ਼ੀ ਪੁੱਛ ਲਓ ਵੀ ਕੋਈ ਸੌਖੀ ਗੱਲ ਨਹੀਂ ਹੈ। ਅਸੀਂ ਤਾਂ 8 ਘੰਟੇ ਵਿੱਚ ਤੇਲ ਫੂਕਦੇ, ਕਦੇ ਤੇਲਾਂ ਦੀ ਸ਼ਾਰਟੇਜ ਪੈਂਦੀ, ਢੋਲਾਂ ਦੀ ਲਾਈਨ ਲੱਗੀ ਹੁੰਦੀ। ਇਹ ਬਹੁਤ ਵੱਡਾ ਕੰਮ ਖੇਤੀਬਾੜੀ ਸੈਕਟਰ ਲਈ ਜਿਹੜਾ ਕੀਤਾ ਹੈ ਇਹਨਾਂ ਦੀ ਸਰਕਾਰ ਨੇ। ਤੇ ਦੂਜਾ ਬਿਜਲੀ ਦੇ ਬਿੱਲ ਤੇ ਕੁਛ ਕੁ ਵਾਅਦੇ ਹੋਰ ਕਹਿੰਦੇ ਪੂਰੇ ਹੋ ਜਾਣਗੇ, ਤੇ ਫਿਰ ਜੇ ਲੋਕਾਂ ਦੀ ਕਸੌਟੀ ਤੇ ਖਰੇ ਉਤਰਦੇ ਰਹੇ ਫਿਰ ਦੁਬਾਰਾ ਲੋਕ।
ਇੰਨੀ ਗਰਮੀ ਦੇ ਬਾਵਜੂਦ ਵੀ ਤੁਸੀਂ ਆਪਣਾ ਵੋਟ ਦਾ ਇਸਤੇਮਾਲ ਕਰਨ ਪਹੁੰਚੇ ਹੋ, ਪਰ ਹਜੇ ਕੁਝ ਵਿਅਕਤੀ ਜਿਹੜੇ ਹਜੇ ਵੀ ਘਰਾਂ 'ਚ ਨੇ, ਕੀ ਮੈਸੇਜ ਕਹਿਣਾ ਦੇਣਾ ਚਾਹੁੰਦੇ?
ਕਿਉਂਕਿ ਪਰਸੈਂਟੇਜ ਹਜੇ ਬਹੁਤ ਘੱਟ ਹੈ, ਕਿਉਂਕਿ 12 ਤੋਂ ਉੱਪਰ ਦਾ ਟਾਈਮ ਹੋ ਚੁੱਕਾ।
ਤੇ ਬਿਲਕੁਲ ਜੀ, ਮੈਂ ਤਾਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਜਿਹੜਾ ਵੀ ਤੁਹਾਡਾ ਮਨਪਸੰਦ ਪਾਰਟੀ ਹੈ ਜਾਂ ਕੈਂਡੀਡੇਟ ਹੈ, ਆਪਾਂ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਤੇ ਬਹੁਤ ਹੀ ਪਾਰਦਰਸ਼ੀ ਢੰਗ ਨਾਲ VOTING ਹੁੰਦੀ ਆ। ਤੇ ਜਦੋਂ ਮੈਂ ਅੱਜ ਉਹ ਬਟਨ ਦੱਬਿਆ ਤਾਂ ਨਾਂ ਵੀ ਆਇਆ ਜਿਹਨੂੰ ਮੈਂ ਵੋਟ ਪਾਈ, ਫਟਾਫਟ ਸਲਿੱਪ ਨਿਕਲ ਕੇ। ਤੇ ਸੋ ਸਾਰਿਆਂ ਨੂੰ ਆਪਣੀ ਵੋਟ ਦਾ ਪ੍ਰਯੋਗ ਕਰਨਾ ਚਾਹੀਦਾ।
ਇੱਕ ਤੁਹਾਡੇ ਸਾਥੀ ਕਲਾਕਾਰ ਵੀ ਕਿਸਮ ਤੋਂ ਆ ਰਹੇ MP ਇਲੈਕਸ਼ਨਾਂ 'ਚ।
ਬਿਲਕੁਲ, ਉੱਧਰ ਸਰਬਜੀਤ ਸਿੰਘ ਦਾ ਵੀ ਜ਼ੋਰ ਹੈ। ਸਰਬਜੀਤ ਸਿੰਘ ਉਹਨਾਂ ਦਾ ਫਾਦਰ ਸਾਹਿਬ ਨੇ ਬਹੁਤ ਵੱਡਾ ਉਹ ਸਿੱਖ ਕਮਿਊਨਿਟੀ ਵਾਸਤੇ ਉਦੋਂ ਜੋ ਵੀ ਹੋਇਆ, ਪਰ ਕਰਮਜੀਤ ਭਰਾ ਸਾਡਾ, ਮੈਂ ਜਦੋਂ ਜਾ ਕੇ ਆਇਆ ਤੇ ਉਹਦਾ ਵੀ ਆ, ਉੱਥੇ ਵੀ ਮੈਂ ਕੁਝ ਕਹਿ ਨਹੀਂ ਸਕਦਾ, ਪਰ ਮੈਨੂੰ ਉਮੀਦ ਆ ਵੀ ਕਰਮਜੀਤ ਸ਼ਾਇਦ ਜਿੱਤ ਜਾਏ। MP ਦੀਆਂ ਵੋਟਾਂ ਨੇ, ਹਰ ਇੱਕ ਬੰਦੇ ਨੂੰ ਆਪਣੇ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਨਾ ਚਾਹੀਦਾ। ਪਰ ਮੈਨੂੰ ਉਮੀਦ ਆ ਵੀ ਕਰਮਜੀਤ ਸ਼ਾਇਦ ਜਿੱਤ ਜਾਏ। ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ, ਡਿਪੈਂਡ ਕਰਦਾ ਵੋਟਰ ਤੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦਾ ਤੇ ਉਹ ਜਿਹਾ ਰਿਜ਼ਲਟ ਆ ਜਾਊ। ਮੁੱਦੇ ਤਾਂ ਉਹੀ ਹੁੰਦੇ ਆ ਜੀ ਆਏ ਸਾਲ ਜਿਹੜੇ ਅੱਗੇ ਹੁੰਦੇ ਆ। ਖੈਰ ਮੁੱਦੇ ਨਹੀਂ, ਅੱਜ ਦਾ ਤਾਂ ਇਹ ਆ ਬਈ MP ਦੀਆਂ ਵੋਟਾਂ ਨੇ, ਹਰ ਇੱਕ ਬੰਦੇ ਨੂੰ ਆਪਣੇ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਨਾ ਚਾਹੀਦਾ। ਸੋ ਮੈਂ ਵੀ ਆਪਣੇ ਪਿੰਡ ਦੋਦੇ, ਤਹਿਸੀਲ ਨਾਭਾ, ਅੱਜ ਆਪਣੀ ਵੋਟ ਪਾ ਕੇ ਆਇਆ ਤੇ ਆਪਣੀ ਮਨਪਸੰਦ ਪਾਰਟੀ ਨੂੰ ਪਾ ਕੇ ਆਇਆ, ਕਿਉਂਕਿ ਵੋਟਰ ਬੜੇ ਸਿਆਣੇ ਨੇ, ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਕਿਹੜੀ ਪਾਰਟੀ ਕੰਮ ਕਰਦੀ ਹੈ। ਹੁਣ ਭਰਮਾਉਣ ਦੀ ਲੋੜ ਨਹੀਂ, ਜਾਗਰੂਕ ਹੋ ਚੁੱਕਿਆ ਵੋਟਰ।
ਵੋਟਰ ਤੇ ਉਹਨੂੰ ਪਤਾ ਵੀ ਕਿਹੜਾ ਲੋਕਾਂ ਲਈ ਖੜਾ ਤੇ ਕਿਹੜਾ ਨਹੀਂ ਖੜਾ।
ਤੇ ਕਿਸ ਤਰ੍ਹਾਂ ਲੱਗ ਰਿਹਾ ਚੇਂਜ, ਕੀ ਮੰਨਦੇ ਹੋ ਜਿਸ ਤਰ੍ਹਾਂ ਦਾ ਰੁਝਾਨ?
ਵੀ ਵੋਟਾਂ ਦਾ ਰਿਜ਼ਲਟ ਐਂਡ 'ਚ ਦੱਸਦਾ ਚੇਂਜ। ਇਹ ਤਾਂ ਕਈ ਵਾਰ ਗੈਸ ਕੀਤੇ ਹੋਏ ਚੈਨਲਾਂ ਦੀ ਵੀ ਫੇਲ ਹੋ ਜਾਂਦੇ ਆ, ਹਨਾ। ਤੇ ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ, ਡਿਪੈਂਡ ਕਰਦਾ ਵੋਟਰ ਤੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦਾ ਤੇ ਉਹ ਜਿਹਾ ਰਿਜ਼ਲਟ ਆ ਜਾਊਗਾ।
ਪੁਰਾਣੇ ਸਾਥੀ ਕਲਾਕਾਰ ਦੀ ਸਪੋਰਟ ਕਰ ਰਹੇ ਹੋ ਤੁਸੀਂ?
Bhangvant Mann ਦੀ ਲੈ ਮਿੱਤਰ ਆ ਜੀ, ਹਾਂ। ਨਹੀਂ, Bhangvant Mann ਸਾਹਿਬ ਨੇ ਬਹੁਤ ਵਧੀਆ, ਜੇ ਮੈਂ ਆਪਦੇ ਤੌਰ ਤੇ ਕਹਾਂ ਖੇਤੀਬਾੜੀ ਨਾਲ ਸੰਬੰਧ ਰੱਖਦਾ, ਮੈਂ ਵੀ ਬੜੀਆਂ ਕਹੀ ਕੁਛ ਚਲਾਈ ਹੋਈ ਆ, ਖੇਤ ਹਾਲ ਵਾਹਿਆ ਹੋਇਆ ਤੇ 24 ਘੰਟੇ ਬਿਜਲੀ ਕੋਈ ਛੋਟੀ ਵੱਡੀ ਆ, ਜਿਹਨੂੰ ਮਰਜ਼ੀ ਪੁੱਛ ਲਓ ਵੀ ਕੋਈ ਸੌਖੀ ਗੱਲ ਨਹੀਂ ਹੈ। ਅਸੀਂ ਤਾਂ 8 ਘੰਟੇ ਵਿੱਚ ਤੇਲ ਫੂਕਦੇ, ਕਦੇ ਤੇਲਾਂ ਦੀ ਸ਼ਾਰਟੇਜ ਪੈਂਦੀ, ਢੋਲਾਂ ਦੀ ਲਾਈਨ ਲੱਗੀ ਹੁੰਦੀ। ਇਹ ਬਹੁਤ ਵੱਡਾ ਕੰਮ ਖੇਤੀਬਾੜੀ ਸੈਕਟਰ ਲਈ ਜਿਹੜਾ ਕੀਤਾ ਹੈ ਇਹਨਾਂ ਦੀ ਸਰਕਾਰ ਨੇ। ਤੇ ਦੂਜਾ ਬਿਜਲੀ ਦੇ ਬਿੱਲ ਤੇ ਕੁਛ ਕੁ ਵਾਅਦੇ ਹੋਰ ਕਹਿੰਦੇ ਪੂਰੇ ਹੋ ਜਾਣਗੇ, ਤੇ ਫਿਰ ਜੇ ਲੋਕਾਂ ਦੀ ਕਸੌਟੀ ਤੇ ਖਰੇ ਉਤਰਦੇ ਰਹੇ ਫਿਰ ਦੁਬਾਰਾ ਲੋਕ।
ਇੰਨੀ ਗਰਮੀ ਦੇ ਬਾਵਜੂਦ ਵੀ ਤੁਸੀਂ ਆਪਣਾ ਵੋਟ ਦਾ ਇਸਤੇਮਾਲ ਕਰਨ ਪਹੁੰਚੇ ਹੋ, ਪਰ ਹਜੇ ਕੁਝ ਵਿਅਕਤੀ ਜਿਹੜੇ ਹਜੇ ਵੀ ਘਰਾਂ 'ਚ ਨੇ, ਕੀ ਮੈਸੇਜ ਕਹਿਣਾ ਦੇਣਾ ਚਾਹੁੰਦੇ ਹੋ?
ਕਿਉਂਕਿ ਪਰਸੈਂਟੇਜ ਹਜੇ ਬਹੁਤ ਘੱਟ ਹੈ, ਕਿਉਂਕਿ 12 ਤੋਂ ਉੱਪਰ ਦਾ ਟਾਈਮ ਹੋ ਚੁੱਕਿਆ।
ਤੇ ਬਿਲਕੁਲ ਜੀ, ਮੈਂ ਤਾਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਜਿਹੜਾ ਵੀ ਤੁਹਾਡਾ ਮਨਪਸੰਦ ਪਾਰਟੀ ਹੈ ਜਾਂ ਕੈਂਡੀਡੇਟ ਹੈ, ਆਪਾਂ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਤੇ ਬਹੁਤ ਹੀ ਪਾਰਦਰਸ਼ੀ ਢੰਗ ਨਾਲ VOTING ਹੁੰਦੀ ਆ। ਤੇ ਜਦੋਂ ਮੈਂ ਅੱਜ ਉਹ ਬਟਨ ਦੱਬਿਆ ਤਾਂ ਨਾਂ ਵੀ ਆਇਆ ਜਿਹਨੂੰ ਮੈਂ ਵੋਟ ਪਾਈ, ਫਟਾਫਟ ਸਲਿੱਪ ਨਿਕਲ ਕੇ। ਤੇ ਸੋ ਸਾਰਿਆਂ ਨੂੰ ਆਪਣੀ ਵੋਟ ਦਾ ਪ੍ਰਯੋਗ ਕਰਨਾ ਚਾਹੀਦਾ।
ਇੱਕ ਤੁਹਾਡੇ ਸਾਥੀ ਕਲਾਕਾਰ ਵੀ ਕਿਸਮਤ ਮਾਰ ਰਹੇ ਐਮਪੀ ਇਲੈਕਸ਼ਨਾਂ 'ਚ।
ਬਿਲਕੁਲ, ਉੱਧਰ ਸਰਬਜੀਤ ਸਿੰਘ ਦਾ ਵੀ ਜ਼ੋਰ ਹੈ। ਸਰਬਜੀਤ ਸਿੰਘ ਉਹਨਾਂ ਦਾ ਫਾਦਰ ਸਾਹਿਬ ਨੇ ਬਹੁਤ ਵੱਡਾ ਉਹ ਸਿੱਖ ਕਮਿਊਨਿਟੀ ਵਾਸਤੇ ਉਦੋਂ ਜੋ ਵੀ ਹੋਇਆ, ਪਰ ਕਰਮਜੀਤ ਭਰਾ ਸਾਡਾ, ਮੈਂ ਜਦੋਂ ਜਾ ਕੇ ਆਇਆ ਤੇ ਉਹਦਾ ਵੀ ਆ, ਉੱਥੇ ਵੀ ਮੈਂ ਕੁਝ ਕਹਿ ਨਹੀਂ ਸਕਦਾ, ਪਰ ਮੈਨੂੰ ਉਮੀਦ ਆ ਵੀ ਕਰਮਜੀਤ ਸ਼ਾਇਦ ਜਿੱਤ ਜਾਏ।